ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਸਿਟੀ ਇੰਕਲੇ ਡੁਗਰੀ ਧੰਦਰਾ ਰੋਡ ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਸਦਕਾ ਅੱਜ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਸ ਬੜੀ ਸ਼ਰਧਾ ਭਾਵਨਾ ਅਤੇ ਸਤਿਕਾਰ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਮਨਾ ਰਹੇ ਹਾਂ ਸਵੇਰ ਤੋਂ ਹੀ 5 ਵਜੇ ਤੋਂ ਗੁਰਦੁਆਰਾ ਸਾਹਿਬ ਵਿਖੇ ਧਾਰਮਿਕ ਦੀਵਾਨ ਸਜਾਏ ਗਿਆ ਨੇ ਜਿਦੇ ਵਿੱਚ ਇਸਤਰੀ ਸਤਸੰਗ ਸਭਾ ਜਥੇ ਵੱਲੋਂ ਅਤੇ ਭਾਈ ਗੁਰਪ੍ਰੀਤ ਸਿੰਘ ਜੀ ਅਜੂਈ ਲਾਗੀ ਸ਼੍ਰੀ ਦਰਬਾਰ ਸਾਹਿਬ ਤੇ ਮਾਤਾ ਰਿਪਨਪ੍ਰੀਤ ਕੌਰ ਜੀ ਜਿੱਥੇ ਨੇ ਸਵੇਰ ਤੋਂ ਹੀ ਗੁਰਬਾਣੀ ਕੀਰਤਨਾਂ ਹੀ ਸੰਗਤਾਂ ਨੂੰ ਨਿਹਾਲ ਕੀਤਾ ਹੈ ਤੇ ਸੰਗਤਾਂ ਵੱਲੋਂ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਸਵੇਰ ਤੋਂ ਸੰਗਤਾਂ ਕਾਫੀ ਲੰਗਰ ਦਾ ਸਮਾਨ ਲੈ ਕੇ ਰਸਦ ਲੈ ਕੇ ਇੱਥੇ ਗੁਰਦੁਆਰਾ ਸਾਹਿਬ ਵਿਖੇ ਆ ਰਹੀਆਂ ਨੇ ਜਿਦੇ ਵਿੱਚ ਅਸੀਂ ਬਾਹਰ ਪਕੌੜਿਆਂ ਦਾ ਤੇ ਕੌਫੀ ਦਾ ਲੰਗਰ ਸੰਗਤਾਂ ਦੇ ਸਹਿਯੋਗ ਸਦਕਾ ਲਗਾਇਆ ਜਾ ਰਿਹਾ ਹੈ ਗੁਰਦੁਆਰਾ ਸਾਹਿਬ ਵਿਖੇ ਲੰਗਰ ਦਾ ਵੀ ਇਸਤੇਮਾਲ ਕੀਤਾ ਜਾ ਰਿਹਾ ਹੈ ਤੇ ਜਿਦੇ ਵਿੱਚ ਪਾਣੀ ਦੇ ਵਿੱਚ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਦੇ ਚੱਲਣ ਦੇ ਤੀ ਸਾਨੂੰ ਪ੍ਰੇਰਿਤ ਕੀਤਾ ਹੈ ਗੁਰੂ ਸਾਨੂੰ ਜਿਵੇਂ ਗੁਰੂ ਨਾਨਕ ਦੇਵ ਜੀ ਨੇ ਨਾਮ ਜਪੋ ਵੰਡ ਛਕੋ ਕਿਰਤ ਕਰੋ ਦਾ ਇੱਕ ਉਪਦੇਸ਼ ਦਿੱਤਾ ਹੈ ਸਾਨੂੰ ਉਹਨਾਂ ਦੇ ਉਹਨਾਂ ਉਪਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਨੂੰ ਉਹਨਾਂ ਦਾ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ ਤਾਂ ਜੋ ਅਸੀਂ ਆਪਣਾ ਧਾਰਮਿਕ ਜੀਵਨ ਉਹਨਾਂ ਦੇ ਲਲ ਲੱਖੇ ਮਨਾ ਸਕੀਏ ਕੀਰਤਰੀ ਜਥਾ ਜੀ ਆਇਆ ਕੀਰਤਰੀ ਜਥਾ ਸ੍ਰੀ ਗੁਰੂ ਆਪਣਾ ਦਰਬਾਰ ਸਾਹਿਬ ਤੋਂ ਦਰਬਾਰ ਸਾਹਿਬ ਤੋਂ ਹੈ ਕੀਤੀ ਜਥਾ ਜਿਹੜਾ ਕਿ ਹਜ਼ੂਰੀ ਲੱਗੀ ਸ੍ਰੀ ਦਰਬਾਰ ਸਾਹਿਬ ਭਾਈ ਗੁਰਬੇਰ ਸਿੰਘ ਜੀ ਆ ਕੇ ਇੱਥੇ ਸੰਗਤਾਂ ਨੂੰ ਕੀਰਤਨ ਕਰਕੇ ਨਿਹਾਲ ਕਰ ਰਹੇ ਨੇ ਇਹ ਹਰਮੰਦਰ ਸਾਹਿਬ ਤੋਂ ਕੀਤੀ ਜਥਾ ਸੀ ਉਹਨਾਂ ਨੂੰ ਬਕਾਇਦਾ ਸਪੈਸ਼ਲ ਸੱਦਾ ਦੇ ਕੇ ਬੁਲਾਇਆ ਲੋਕਾਂ ਨੂੰ ਮੈਸੇਜ ਕੀ ਦੋਨਾਂ ਕਰਮੀ ਆਦੇ ਗੁਰਪੁਰਬੋ ਦੇ ਮੌਕੇ ਦੇ ਮੈਂ ਗੁਰਪੁਰਬ ਤੇ ਨੌਜਵਾਨ ਪੀੜੀ ਨੂੰ ਸੰਦੇਸ਼ ਦੇਣਾ ਜਿਵੇਂ ਕਿ ਨੌਜਵਾਨ ਪੀੜੀ ਅੱਜ ਦੀ ਡੇਟ ਦੇ ਵਿੱਚ ਬਹੁਤ ਘੱਟ ਉਤਸ਼ਾਹ ਵਾਲੇ ਲੋਕਾਂ ਬੱਚਿਆਂ ਦਾ ਕਿ ਇਹਦੇ ਪਿੱਛੇ ਗੁਰਦੁਆਰਾ ਸਾਹਿਬਾਣਾ ਇਹ ਅਸੀਂ ਨੌਰਵਨ ਕੀ ਨੂੰ ਇਹੋ ਜੇ ਧਾਰਮਿਕ ਉਪਰਾਲੇ ਕਰਨ ਦਾ ਮੇਨ ਮਕਸਦ ਹੈ ਕਿ ਨੌਰਵਨ ਕੀ ਨੂੰ ਆਪਣੇ ਨਾਲ ਜੋੜਨਾ ਤੇ ਜਿਵੇਂ ਉਹਨਾਂ ਦੀਆਂ ਸਿੱਖਿਆਵਾਂ ਨੇ ਉਹਨਾਂ ਨੂੰ ਨੌਰਵਨ ਪ੍ਰਤੀ ਨੂੰ ਦੱਸਣਾ ਕਿ ਕਿਵੇਂ ਗੁਰੂ ਨਾਨਕ ਦੇਵ ਜੀ ਨੇ ਇੱਕ ਇੱਕ ਭੇਦ ਭਾਵ ਜਾਂ ਸਾਰਿਆਂ ਤੋਂ ਅਲੱਗ ਹੋ ਕੇ ਇੱਕ ਉਹਨਾਂ ਨੇ ਸਾਨੂੰ ਗੁਰੂ ਦੇ ਨਾਲ ਲੜਨ ਵਾਸਤੇ ਜੁੜਨ ਵਾਸਤੇ ਪ੍ਰੇਰਿਤ ਕੀਤਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਦੇਖੋ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਕਿ ਇਹਦੇ ਵਿੱਚ ਕਿਸੇ ਦਾ ਕੋਈ ਭੇਦਭਾਵ ਨਾ ਹੋਵੇ ਕਿ ਸਾਰੇ ਸੰਗਤ ਦੇ ਵਿੱਚ ਇੱਕ ਪੰਗਰ ਦੇ ਵਿੱਚ ਬੈ ਕੇ ਲੰਗਰ ਖਾ ਸਕਣ ਕੀਰਤ ਕਰ ਸਕਣ ਤੇ ਨਾਮ ਜਪ ਸਕਣ ਇਹ ਉਹਨਾਂ ਦੀ ਹੀ ਅੱਜ ਦਿੱਤੇ ਹੋਏ ਸੰਦੇਸ਼ ਅੱਜ ਅਸੀਂ ਸਾਰੇ ਉਸੇ ਪ੍ਰਥਾ ਨੂੰ ਮੁੱਖ ਰੱਖਦੇ ਹੋਏ ਅੱਜ ਵੀ ਉਹੀ ਲੰਗਰ ਪ੍ਰਥਾ ਇੱਕੋ ਹੀ ਪੰਗਤ ਦੇ ਵਿੱਚ ਬੈ ਕੇ ਸਾਰੇ ਲੰਘੇ ਚੱਕਦੇ ਨੇ ਤੇ ਮੈਂ ਸਾਰਿਆਂ ਦਾ ਇੱਥੇ ਦਿਲ ਦੀਆਂ ਗਹਿਰਾਈਆਂ ਚੋਂ ਸੰਤਾਂ ਦਾ ਧੰਨਵਾਦੀਆਂ ਜਿਨ੍ਹਾਂ ਨੇ ਸਵੇਰ ਤੋਂ ਅੰਮ੍ਰਿਤ ਵੇਲੇ ਤੋਂ ਇਸ ਧਾਰਮਿਕ ਸਥਾਨ ਤੇ ਆ ਕੇ ਇਸ ਪ੍ਰੋਗਰਾਮ ਨੂੰ ਸ਼ਾਨੋ ਸ਼ੌਕਤ ਨੂੰ ਹੋਰ ਵਧਾਇਆ ਉਮੀਦ ਕਰਦਾ ਐਦਾਂ ਹੀ ਸੰਤਾਂ ਅੱਗੇ ਤੋਂ ਵੀ ਭਾਰੀ ਇਕੱਠ ਦੇ ਵਿੱਚ ਆਉਣ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਗੁਰੂ ਨਾਨਕ ਦੇਵ ਜੀ ਤੇ ਪ੍ਰਕਾਸ਼ਪੁਰਮ ਮੁੱਕੇ ਸਿਟੀ ਐਂਡ ਕਲੇਬ ਗੁਗਰੀ ਸ਼ਹੀਦ ਬਾਬਾ ਦੀਪ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਵਿਖੇ ਕੀਰਤਨ ਦੀ ਹਾਜ਼ਰੀ ਦੀ ਸੇਵਾ ਜੋ ਮਿਲੀ ਤੋਂ ਬਹੁਤ ਆਨੰਦ ਆਇਆ ਇੱਥੇ ਕੀਰਤਨ ਕਰਕੇ ਸੰਗਤ ਆ ਕਾਫੀ ਇਕੱਠ ਸੀਗਾ ਤੇ ਸੰਗਤ ਨੇ ਬਹੁਤ ਪਿਆਰ ਦਿੱਤਾ ਹੈ ਪ੍ਰਬੰਧਕ ਕਮੇਟੀ ਨੇ ਬਹੁਤ ਯਤਨ ਕੀਤੇ ਨੇ ਸਾਰਾ ਕੁਝ ਮੈਨੇਜ ਕਰਨ ਦੇ ਵਿੱਚ ਸਾਰਿਆਂ ਲਈ ਸਾਨੂੰ ਬਹੁਤ ਅੱਛਾ ਲੱਗਿਆ ਸੰਗਤ ਨੂੰ ਇਹ ਕਹਿਣਾ ਚਾਹੁੰਦੇ ਆ ਸੰਗਤ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਐਸੇ ਤਰ੍ਹਾਂ ਜੁੜੇ ਰਹਿਣ ਜਿਵੇਂ ਅੱਜ ਠਾਠਾ ਮਾਰਦੀ ਸੰਗਤ ਆਈ ਹੈ ਐਸੇ ਤਰ੍ਹਾਂ ਹੀ ਜੀ ਆਂਦੀ ਰਹੇਗੀ ਤੇ ਔਰ ਮਤਲਬ ਪਛਾ